ਜਾਗੀਰ ਨੂੰ ਚੰਦੂ ਨੂੰ ਗੁਰਦਤੇ ਪੜਪੁੰਜੇ ਨੂੰ ਚੁਬਦੀ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਸ਼ਾ ਕਿਸੇ ਨੂੰ ਕਹਿੰਦੇ ਕੁਝ ਨਹੀਂ ਇਹ ਬਾੜੀ ਰਾਜੇ ਕਿਉਂ ਘੇਰਾ ਪਾ ਕੇ ਬਿਠੇ ਨੰਦਪੁਰ ਸਾਹਿਬ ਨੂੰ ਪਾਪ ਸਾਹਿਬ ਤੇ ਸਕੂਨਾਂ ਦੀ ਕਈ ਵਾਰੀ ਮਦਦ ਕਰਦੇ ਬਾੜੀ ਰਾਜੇ ਤੁਹਾਨੂੰ ਪਤਾ ਹੋਵੇਗਾ ਜਿਹੜਾ ਪਹਿਲਾ ਪੰਗਾਣੀ ਦਾ ਜੁੱਧ ਹੋਇਆ ਭੀਮਚੰਦ ਰਾਜੇ ਦਾ ਬੇਟਾ ਅਜਮੇਰ ਚੰਦ ਉਹ ਫਤਿਹ ਸ਼ਾਹ ਦੀ ਬੇਟੀ ਨਾਲ ਮੰਗਿਆ ਸੀ ਉੱਥੇ ਵਿਆਹ ਸੀ ਉਹਦਾ ਤੇ ਫਤਿਹ ਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਬਹੁਤ ਵੱਡਾ ਸੇਵਕ ਸੀ। ਬਹੁਤ ਵੱਡਾ ਸੇਵਕ ਸੀ। ਉਹਨੇ ਸਦਾ ਪਤਰ ਦਿੱਤਾ ਮਾਰੇ ਨੂੰ ਵੀ ਤੁਸੀਂ ਵੀ ਮੇਰੀ ਬੇਟੀ ਦੇ ਵਿਆਹ ਤੇ ਆਓ। ਪਾਸ਼ਾ ਤਿਆਰੀ ਕਰਕੇ ਮਿੱਠੇ ਆਪਣੇ ਸਿੱਖਾਂ ਦੇ ਹੱਥ ਸੁਭਾਤਾ ਭੇਜੀਆਂ। ਪਰ ਭੀਮਚੰਦ ਰਾਜਾ ਜਿਹੜਾ ਸੀ ਉਹ ਔਖਾ ਬਹੁਤ ਸੀ। ਉਹ ਤਕਲੀਫ ਬਹੁਤ ਸੀ। ਉਹ ਗੁਰਗੋਮ ਸਿੰਘ ਮਹਾਰਾਜ ਤੋਂ ਖੁਸ਼ ਨਹੀਂ ਸੀ। ਪੁੱਛੋ ਕਿਉਂ ਨਹੀਂ ਸੀ ਖੁਸ਼? ਉਹਦੇ ਪਿੱਛੇ ਇੱਕ ਬੜਾ ਵੱਡਾ ਕਾਰਨ ਸੀ। ਉਹ ਉਹ ਪ੍ਰੋਬਲਮ ਆ ਜੀ ਸਮਾਜ ਵਿੱਚ ਵੀ ਹੈਗੀ ਹੈ ਕਿਉਂਕਿ ਇੱਕ ਵਾਰ ਕਿਤੇ ਭੀਮਚੰਦ ਰਾਜੇ ਨੇ ਜਦੋਂ ਪਹਿਲੀ ਵਾਰ ਨਗਾਰਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਜਿਆ ਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਨਗਾਰਾ ਵੱਜਿਆ ਤੇ ਭੀਮਚੰਦ ਰਾਜੇ ਨੇ ਆਪਣੇ ਪ੍ਰੋਹਤ ਨੂੰ ਪੁੱਛਿਆ ਸੀ ਪ੍ਰੇਮੀ ਪ੍ਰੋਹਤ ਨੂੰ ਉਹ ਨੂੰ ਆਂਦਾ ਵੀ ਇਹ ਕਿਹਦਾ ਨਗਾਰਾ ਵੱਜਿਆ ਤੂੰ ਵੀ ਅਹੀਂ ਰਾਜੇ ਆ ਨਗਾਰੇ ਤੇ ਸਾਡੇ ਵੱਜਣੇ ਚਾਹੀਦੇ ਆ ਇਹ ਕਿਹਦਾ ਨਗਾਰਾ ਵੱਜਿਆ ਪ੍ਰੀਮਾ ਪੁੱਤ ਇਸ ਗੱਲ ਨੂੰ ਇਮਾਨਦਾਰ ਸੀ ਉਹਨੇ ਗੱਲ ਸੱਚੀ ਬੋਲੀ ਪਤਾ ਕਿਹੜੀ ਬੋਲੀ ਵਾਲੋ ਨੇ ਉਹ ਕਹਿੰਦਾ ਰਾਜਨ ਇਹ ਉਸ ਦਾਦੇ ਦੇ ਉਸ ਦਾਦੇ ਦੇ ਪੁੱਤਰੇ ਦਾ ਨਗਾਰਾ ਹੈ ਜਿਹਦੇ ਦਾਦੇ ਨੇ ਤੁਹਾਡੇ ਦਾਦੇ ਨੂੰ ਗਵਾਲੀਅਰ ਦੀ ਜੇਲ੍ਹ ਚੋਂ ਬੁਝੰਝਾ ਰਾਜਾ ਸਮੇਤ ਰਿਹਾ ਕਰਾਇਆ ਦੁਬਾਰਾ ਬੋਲਾਂ ਜੀ ਉਹਦਾ ਨਗਾਰਾ ਕਿਹਦਾ ਵਜਿਆ ਭੀਮਚੰਦ ਰਾਜੇ ਪੁੱਛਿਆ ਆਂਦਾ ਜੀ ਉਸ ਦਾਦੇ ਦੇ ਗੁਰੂ ਅਰਗੁਨ ਦੇ ਪਾਸ਼ਾ ਦਾਦਾ ਹੋ ਗਿਆ ਉਸ ਦਾਦੇ ਦੇ ਪੁੱਤਰੇ ਦਾ ਪੁੱਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਗੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਹੋਗੇ ਇਹਨੂੰ ਕਹਿੰਦੇ ਨੇ ਜ਼ੁਰਤ ਨਾਲ ਗੱਲ ਕਰਨੀ ਖਾਂਦਾ ਉਹ ਭੀਮਚੰਦ ਰਾਜੇ ਦਾ ਤਾਂ ਸੱਚ ਬੋਲਦਾ ਤੇ ਜੇ ਉਹਦੀ ਜਗ੍ਹਾ ਅੱਜ ਕੋਈ ਸਾਡੇ ਵਰਗਾ ਹੁੰਦਾ ਬੇਰੁਪਿਆ ਬੰਦਾ ਉਹਨੇ ਗੱਲ ਸੱਚ ਬੋਲਣ ਦੀ ਹਿੰਮਤ ਕਰਨੀ ਨਹੀਂ ਸੀ ਇਹ ਮਦਨ ਸਿੰਘ ਕਰਨ ਸੱਚ ਬੋਲੀ ਜੀ ਉਹਨੇ ਕਹਾ ਭਾਵੇਂ ਗੁੱਸਾ ਲਗੇ ਪਰਦਾ ਭੀਮਚੰਦ ਰਾਜੇ ਇਹ ਉਸ ਦਾਦੇ ਦੇ ਪੋਤਰੇ ਦਾ ਨਗਾਰਾ ਹੈ ਜਿਹਦੇ ਦਾਦੇ ਨੇ ਤੁਹਾਡੇ ਦਾਦੇ ਨੂੰ 52 ਰਾਜਿਆਂ ਸਮੇਤ ਗਵਾਲੀਅਰ ਦੀ ਜੇਲ੍ਹ ਚੋਂ ਰਿਹਾ ਕਰਾਇਆ ਸੀ ਉਹ ਕਹਿੰਦਾ ਮੈਂ ਵੇਖਣਾ ਚਾਹੁੰਨਾ ਇੱਕ ਵਾਰ ਦਰਬਾਰ ਉਹਨਾਂ ਦਾ ਮੈਂ ਵੀ ਵੇਖਣਾ ਚਾਹੁੰਨਾ ਹੁਣ ਆਇਆ ਉਹ ਕੋਈ ਸ਼ਰਧਾ ਧਾਰ ਕੇ ਨਹੀਂ ਸੀ ਉਹ ਵੇਖਣ ਆਇਆ ਸੀ ਕਈ ਵਾਰੀ ਆਪਣੇ ਘਰਾਂ ਚ ਵੀ ਕਈ ਬੰਦੇ ਸਿਰਫ ਤਾਨੂੰ ਮਿਲਣ ਨਹੀਂ ਆਉਂਦੇ ਤੁਹਾਡਾ ਘਰ ਬਾਹਰ ਵੇਖਣ ਆਉਂਦੇ ਵੀ ਇਹਦੇ ਘਰ ਕਿੰਨਾ ਕੁ ਫਰਨੀਚਰ ਪਿਆ ਇਹਨੇ ਪੱਥਰ ਕਿਹੜਾ ਲਾਇਆ ਘਰ ਦੇ ਦਰਵਾਜ਼ੇ ਇਹਦੇ ਕਿਦਾਂ ਦੇ ਆ ਇਹਦੇ ਘਰ ਚ ਸਮਾਨ ਕਿਦਾਂ ਦਾ ਖਾਣ ਪੀਣ ਦਾ ਸਾਰੇ ਗੁੱਸਾ ਨਾ ਮਨਾਇਓ ਸਾਰੇ ਇੱਕ ਦੂਜੇ ਘਰ ਮਿਲਣ ਹੀ ਨਹੀਂ ਆਉਂਦੇ ਭੀਮਚੰਦ ਵਰਗੀ ਰੂਹ ਵੀ ਕਈਆਂ ਵਿੱਚ ਹੁੰਦੀ ਹੈ ਉਹ ਭੀਮਚੰਦ ਰਾਜਾ ਵੀ ਆਇਆ ਇਸੇ ਭਾਵਨਾ ਦੇ ਨਾਲ ਮੈਂ ਵੇਖਾਂ ਤੇ ਸਹੀ ਉਹ ਜਿਹੜਾ ਅਨੰਦਪੁਰ ਸਾਹਿਬ ਆਇਆ ਤੇ ਮੈਂ ਵੇਖਿਆ ਵੀ ਪ੍ਰਸਾਦੀ ਹਾਥੀ ਇੱਥੇ ਇੱਥੇ ਗੁਰੂ ਪਾਸ਼ਾ ਦੇ ਕੋਲ ਤਰਾ ਤਰਾ ਤਰ੍ਹਾਂ ਦੀਆਂ ਚੀਜ਼ਾਂ ਸੋਹਣੀਆਂ ਇਹ ਤਾਂ ਰਾਜਿਆਂ ਕੋਲ ਚਾਹੀਦੀਆਂ ਇਹ ਤਾਂ ਸਾਡੀ ਪਰਜਾ ਦਾ ਇੱਕ ਆਮ ਇਨਸਾਨ ਆ ਇਹਦੇ ਕੋਲ ਇਦਾਂ ਚੀਜ਼ਾਂ ਕਿੱਦਾਂ ਹੋਈਆਂ ਉਹਨਾਂ ਨੂੰ ਤਕਲੀਫ ਸੀ ਉਹਨਾਂ ਨੂੰ ਉਹ ਚੁੱਪਦੀਆਂ ਸੀ ਉਹਨਾਂ ਕੇਵਰੇ ਇਨਸਾਨ ਨੂੰ ਨਾ ਆਪਣਾ ਫਰਨੀਚਰ ਨਹੀਂ ਮਾੜਾ ਲੱਗਦਾ ਆਪਣਾ ਸੋਫਾ ਆਪਣਾ ਫਰਨੀਚਰ ਆਪਣਾ ਬੈੱਡ ਆਪਣੀਆਂ ਚੀਜ਼ਾਂ ਮਾੜੀਆਂ ਲੱਗਦੀਆਂ ਪਰ ਜਦੋਂ ਦੂਜੇ ਦੀਆਂ ਚੰਗੀਆਂ ਵੇਖਦਾ ਨਾ ਆਪਣੀ ਗੱਡੀ ਨਹੀਂ ਮਾੜੀ ਲੱਗਦੀ ਪਰ ਜਦੋਂ ਦੂਜੇ ਦੀ ਚੰਗੀ ਗੱਡੀ ਵੇਖਦਾ ਨਾ ਉਦੋਂ ਜੈਲਸੀ ਹੁੰਦੀ ਹੈ ਕਿ ਹਾਏ ਇਹ ਮੇਰੇ ਤੋਂ ਅੱਗੇ ਕਿਦਾਂ ਲੰਘ ਗਿਆ ਉਹ ਭੀਮਚੰਦ ਵਾਲੀ ਰੂਹ ਅੱਜ ਕਈਆਂ ਵਿੱਚ ਹੈਗੀ ਆ ਜਿਹਨੂੰ ਆਪਾਂ ਸਾੜਾ ਕਹਿੰਦੇ ਆ ਜਿਹਨੂੰ ਆਪਾਂ ਕਹਿੰਦੇ ਕਿਸ ਦੀ ਤਰੱਕੀ ਵੇਖ ਕੇ ਅੰਦਰੋਂ ਤਕਲੀਫ ਹੋਣੀ ਭੀਮਚੰਦ ਉਹ ਰਾਜਾ ਸੀ ਇਹਨੂੰ ਜੈਲਸੀ ਸੀ ਬਹੁਤ ਵੱਡੀ ਇਹਨੇ ਫਿਰ ਉਹ ਵੀ ਵੇਖਿਆ ਵੀ ਮੇਰਾ ਤੇ ਮੈਂ ਜਿਸ ਗੁਰੂ ਜਿਸ ਗੁਰੂ ਤੋਂ ਮੈਂ ਸਰਦਾ ਵਾਂ ਮੇਰਾ ਮੇਰੇ ਕੁੜਮ ਨੇ ਉਹਨੂੰ ਸੱਦਾ ਪੱਤਰ ਦਿੱਤਾ ਮੇਰੇ ਪੁੱਤ ਦੇ ਵਿਆਹ ਤੇ ਉਹਨੂੰ ਇੱਥੋਂ ਪੰਗਾਣੇ ਦਾ ਜੋਧ ਪੰਗਾਣੇ ਦਾ ਪਹਿਲਾ ਜੋਧ ਇੱਥੋਂ ਆਇਆ ਸੀ ਉਨੇ ਫਿਰ ਪੀਮਚੰਦ ਰਾਜੂ ਨੂੰ ਕਿਹਾ ਆਪਣੇ ਕੁੜਮ ਨੂੰ ਕਿ ਜੇ ਤੁਸੀਂ ਗੁਰੂ ਦੀਆਂ ਦਿੱਤੀਆਂ ਹੋਈਆਂ ਸੁਗਾਤਾਂ ਗਿਫਟ ਜਿਹੜੇ ਆ ਤੋਹਫੇ ਆ ਉਹ ਲੈਣੇ ਆ ਤੇ ਮੈਂ ਆਪਣੇ ਪੁੱਤਰ ਦਾ ਵਿਆਹ ਤੁਹਾਡੀ ਧੀ ਨਾਲ ਨਹੀਂ ਕਰਾਂ ਹੁਣ ਤੁਹਾਨੂੰ ਪਤਾ ਧੀਆਂ ਦੇ ਰਿਸ਼ਤਿਆਂ ਵੇਲੇ ਬਾਪ ਨੂੰ ਮਜਬੂਰ ਹੋਣਾ ਪੈਂਦਾ ਕਦੇ ਵੀ ਉਹ ਵੀ ਬਾਪ ਸੀ ਉਹਨੇ ਕਿਹਾ ਵੀ ਉਹਨੇ ਪਰਿਵਾਰ ਨਾਲ ਸਲਾਹ ਕੀਤੀ ਹੁੰਦਾ ਵੀ ਮੈਂ ਆਪਣੀ ਧੀ ਦਾ ਰਿਸ਼ਤਾ ਕਰਨਾ ਚਾਹੁੰਨਾ ਪਰ ਮੇਰਾ ਗੁਰੂ ਨਾਲ ਵੀ ਬਹੁਤ ਪਿਆਰ ਆ ਗੁਰੂ ਦੀ ਰਿਸਪੈਕਟ ਬਹੁਤ ਕਰਦਾ ਸੀ ਉਹ ਗੁਰੂ ਦਾ ਸਤਕਾਰ ਸਾਰੇ ਰਾਜੇ ਕੋ ਜੇ ਵੀ ਨਹੀਂ ਸੀ ਹੈਗੇ ਪਰ ਪਰਿਵਾਰ ਨਾਲ ਸਲਾਹ ਕਰਕੇ ਉਹਨੇ ਜਿਹੜੀਆਂ ਸੁਗਾਤਾਂ ਆਈਆਂ ਸੀ ਵਾਪਸ ਮੋੜ ਦਿੱਤੀਆਂ ਹੁਣ ਜਦੋਂ ਜਿੰਨੀਆਂ ਤੋਹਫੇ ਜਿਹੜੇ ਆਏ ਸੀ ਉਹ ਵਾਪਸ ਮੋੜੇ ਹੁਣ ਭੀਮਚੰਦ ਰਾਜੇ ਹੋਣੀ ਪਤਾ ਕੀ ਸੋਚਦੇ ਆ ਤੇ ਸੁਗਾਤਾਂ ਹੈਗੀਆਂ ਮਹਿੰਗੀਆਂ ਵਾਂ ਐਦਾਂ ਅਸੀਂ ਲੈਣੀਆਂ ਨਹੀਂ ਖੋਹ ਕੇ ਲੈਣੀਆਂ ਇਹਨਾਂ ਕੋਲੋਂ ਵੀ ਇਹਨਾਂ ਕੋਲੋਂ ਸੇਖ ਲੈ ਚਲੇ ਵਾਪਸ ਅਸੀਂ ਰਸਤੇ ਜੰਗ ਕਰਾਂਗੇ ਇਹਨਾਂ ਦੇ ਨਾਲੋਂ ਖੋਹ ਕੇ ਇਹਨਾਂ ਕੋਲ ਲਾਵਾਂਗੇ ਨਾਲੇ ਇਹ ਵੀ ਹੋਊਗਾ ਵੀ ਅਸੀਂ ਤੁਹਾਡੇ ਕੋਲੋਂ ਤੂੰ ਇਹ ਸਾਨੂੰ ਗਿਫਟ ਥੋੜਾ ਦਿੱਤਾ ਅਸੀਂ ਤੁਹਾਡੇ ਕੋਲ ਜੰਗ ਕਰਕੇ ਤੁਹਾਡੇ ਕੋਲੋਂ ਖੋਈ ਜਾਵਾਂ ਪਰ ਸਾਬੜੇ ਪੰਜਾਬੀ ਸੇਖ ਇਦਾਂ ਦੇ ਆ ਪਿਆਰ ਨਾ ਭਾਵੇਂ ਜਾਨ ਦੇ ਦੇਣ ਪਰ ਜਦੋਂ ਕੋ ਥੱਕੇ ਨਾ ਖੋਣ ਆਊਗਾ ਉਹ ਤੇ ਹਲੇ ਫਿਰ ਲ ਆਪਣੀ ਕਹਾਵਤ ਨਹੀਂ ਆਵੀ ਉਦਾਂ ਭਾਵੇਂ ਕਿਸੇ ਨੂੰ ਗੁੜ ਦਾ 10 ਕਿਲੋ ਚਕਾ ਦੇਣ ਪਰ ਜੇ ਥੱਕੇ ਨਾ ਕੋ ਗੰਨਾ ਵੀ ਕੱਢਿਆ ਕਈ ਵਾਰੀ ਖੇਤ ਦੇ ਵਿੱਚੋਂ ਤੇ ਕਈ ਵਾਰੀ ਵੜਨ ਤੱਕ ਜਾਂਦੇ ਵੀ ਤੇਰੀ ਹਿੰਮਤ ਕਿਦਾਂ ਪਈ ਮੇਰੇ ਖੇਤ 'ਚ ਪੈਰ ਪਾਉਣ ਦੀ ਵੀ ਉਜਰੋ ਜਿਹਦੇ ਚ ਗੱਲ ਆ ਗਈ ਸਿੱਖਾਂ ਦੀ ਫਿਰ ਉਹਨਾਂ ਪ੍ਰਵਾਹ ਨਹੀਂ ਕੀਤੀ ਫਿਰ ਇਧਰ ਵੀ ਉਹਨਾਂ ਸੋਚਿਆ ਤੇ ਮੁਠੀ ਭਰ ਤੇ ਇਥੇ ਸਿੱਖ ਖਲੋਤੇ ਇਹਨਾਂ ਦੇ ਕਿਹੜਾ ਸਾਡਾ ਮੁਕਾਬਲਾ ਕਰ ਲੈਣਾ ਤੇ ਹੈਵੀ ਇਦਾਂ ਸੀ ਉਹਨਾਂ ਦੀ ਫੁੱਲ ਤਿਆਰੀ ਸੀ ਇਧਰ ਤਿਆਰੀ ਵੀ ਕੋਈ ਨਹੀਂ ਸੀ ਪਰ ਇਧਰ ਪਾਤਸ਼ਾਹ ਜੀ ਸ਼ੁਰੂ ਤੋਂ ਆਪਣੇ ਬੱਚਿਆਂ ਨੂੰ ਸਿੱਖਾਂ ਨੂੰ ਜਿਨ੍ਹਾਂ ਵਿੱਚ ਦਰਮਿਆਨੇ ਇਨਸਾਨ ਜਿਹੜਾ ਕੋ ਕਾਖੋਤਣ ਵਾਲਾ ਜੇ ਕੋ ਹਲਵਾਈ ਹੈ ਪਹਿਲਾ ਭਗਾਨੇ ਦਾ ਜੁੱਧ ਹੋਇਆ ਤੇ ਉਹ ਸਾਰੀ ਜੰਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਜਿੱਤ ਹੋਈ ਮੇਰੇ ਦੱਸਣ ਦਾ ਸਿਰਫ ਇਨਾ ਮੰਤਵ ਸੀ ਕੇ ਗੁਰੂ 파ਸ਼ਾ ਜੀ ਦੀ ਗੁਰੂ 파ਸ਼ਾ ਤੋਂ ਪ੍ਰੋਬਲਮ ਕੀ ਸੁਣਨ ਨਾ ਤੇ ਉਹ ਕਹਿੰਦੀ ਜ਼ਮੀਨ ਮਾਲਕੇ ਬੀਠੇ ਮਹਾਰਾਜ ਨਾ ਕਹਿੰਦੀ ਜ਼ਮੀਨ ਤੇ ਕਬਜ਼ਾ ਕੀਤਾ ਮਹਾਰਾਜ ਨੇ ਤਕਲੀਫ ਇਹਨਾਂ ਗੱਲਾਂ ਤੁਸੀਂ ਜਦੋਂ 파ਸ਼ਾ ਨੇ ਖੰਡੇ ਬੋਲ ਖੰਡੇ ਖੰਡੇ ਬਾਟ ਦੀ ਪੋਲ ਤਿਆਰ ਕੀਤੀ ਇੱਕੇ ਬਾਟੇ ਜੋ ਅਮਰ ਸ਼ਿਕਾਤਾ ਹੁਣ ਬੋਚ ਜਾਂਦੀ ਸੀ ਉਹ ਤੇ ਆਪਣੇ ਬਰਾਬਰ ਨਹੀਂ ਸੀ ਕਿਸੇ ਨੂੰ ਬਹਿਣ ਦਿੰਦੇ ਉਹ ਨਾ ਆਖੇ ਇੱਕੇ ਬਾਟੇ ਜੋ ਮੂੰਹ ਲਾ ਕੇ ਸਾਰੇ ਪਾਈ ਜਾਂਦੇ ਪੀ ਜਾਂਦੇ ਇੱਕੇ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਦੇ ਬਣਾਉਣ ਲੱਗੇ ਨਹੀਂ ਵੰਦੇ ਬਣਾਇਆ ਕਹਿੰਨੇ ਆ ਸਾਰੇ ਇਕੱਠੇ ਬਹਿ ਕੇ ਖਾ ਜਾਂਦੇ ਹੁੰਦੇ ਲੋਪਰ ਲੰਗਰ ਬਣਾਉਨੇ ਆ ਲੰਗਰ ਪ੍ਰਸ਼ਾਦਾ ਬਣਾਉਨੇ ਆਪਾਂ ਆਪਾਂ ਇਕੱਠੇ ਬਹਿ ਕੇ ਸ਼ੱਕਦੇ ਹਾਂ ਸੰਗਤ ਵਿੱਚ ਬੈਠੇ ਆਪਾਂ ਆਪਾਂ ਨੂੰ ਇਹ ਥੋੜਾ ਪਤਾ ਵੀ ਸਾਡੇ ਸੰਗਤ ਵਿੱਚ ਕਿਹੜਾ ਬੰਦਾ ਕਿਹੜੀ ਜਾਤ ਬਰਾਦਰੀ ਦਾ ਬੈਠਾ ਆਪਾਂ ਧਾਰਮਿਕ ਸਥਾਨਾਂ 'ਤੇ ਜਾਂਦੇ ਆ ਪਰ ਕਦੀ ਸਮਾਂ ਸੀ ਨੀਵੇਂ ਬੰਦੇ ਨੂੰ ਦਲਤ ਬੰਦੇ ਨੂੰ ਧਾਰਮਿਕ ਸਥਾਨਾਂ 'ਤੇ ਬਰਾਬਰ ਬਹਿਣ ਦਾ ਅਧਿਕਾਰ ਬੋਲੋ ਜੀ ਅੱਜ ਵੀ ਨਹੀਂ ਹੈਗਾ ਬਹੁਤ ਥਾਵਾਂ ਭਾਰਤ ਦੇਸ਼ ਵਿੱਚ ਇਦਾਂ ਦੇ ਧਾਰਮਿਕ ਸਥਾਨ ਹੈਗੇ ਆ ਜਿੱਥੇ ਦਲਤ ਬੰਦੇ ਨੂੰ ਅੰਦਰ ਆਉਣ ਦੀ ਆਗਿਆ ਕੁੱਤਾ ਖੂ ਤਾਂ ਪਾਣੀ ਪੀ ਜਾਏ ਤੇ ਕੁੱਤੇ ਪਾਣੀ ਨੂੰ ਕੁਝ ਨਹੀਂ ਹੁੰਦਾ ਪਰ ਜੇ ਦਲਤ ਬੰਦਾ ਖੂ ਦੇ ਉੱਤੇ ਚੜ੍ਹੀ ਜਾਵੇ ਨਾ ਉਹ ਕਹਿੰਦੇ ਸਾਡਾ ਖੂ ਪਿੱਟਿਆ ਗਿਆ ਹੁਣੇ ਧੂਣਾ ਪੈਣਾ ਸਾਨੂੰ ਦਰ ਇੱਥੇ ਇੰਨੀ ਗਲਾਨੀ ਸੀ ਆਮ ਦਲਤ ਬੰਦੇ ਤੋਂ ਉਹ ਤੋਂ ਨਫਰਤ ਸੀ ਜੇ ਤੇਰਾ ਹੱਥ ਲੱਗਿਆ ਗਿਆ ਪਿੱਟਿਆ ਗਿਆ ਇੱਥੇ ਇਦਾਂ ਹੁੰਦਾ ਰਿਹਾ ਹੁਣ ਉਹ ਕਿਦਾਂ ਬਰਦਾਸ਼ਤ ਕਰ ਦੇ ਜਿਨ੍ਹਾਂ ਨੂੰ ਅਸੀਂ ਸ਼ੂਦਰ ਤੇ ਦਲਤ ਕਹਿੰਦੇ ਆ ਪਾਰਸ਼ਾ ਉਹਨਾਂ ਨੂੰ ਬਰਾਬਰ ਬਿਠਾ ਕੇ ਬੈਠੇ ਆ ਪਾਰਸ਼ਾ ਉਹਨਾਂ ਨੂੰ ਪਿਆਰ ਕਰ ਰਿਹਾ ਆ ਤਕਲੀਫ ਸੀ ਉਹਨਾਂ ਨੂੰ ਬੇਪਰਵਾਦ ਨੂੰ ਇੱਥੋਂ ਤਕਲੀਫ ਸੀ ਇੱਥੋਂ جنگ ਸ਼ੁਰੂ ਹੋਈ جنگ ਤਾਂ ਵੈਸੇ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਈ ਸੀ ਜਦੋਂ ਬਾਬਰ ਨੂੰ ਜਾਬਰ ਕਹਤਾ ਜਦੋਂ ਮਰਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ جنگ ਤੇ ਉਦੋਂ ਜੇ ਜਨੇਊ ਤੇ ਕਿច្រਿਆ ਸੀ ਜਜਮਾਨ ਦੇ ਘਰ ਪ੍ਰਵੇਸ਼ ਕਰਨ ਦਾ ਉਹ ਕਿਦਾਂ ਰਾਸ ਹਟਾਊਗਾ ਸੋਚ ਕੇ ਵੇਖੋ ਤੁਸੀਂ ਉਦੋਂ ਤੋਂ ਅਗਲੇ ਨੇ ਵਿਉਤਬੰਦੀਆਂ ਸ਼ੁਰੂ ਕਰ ਦਿੱਤੀਆਂ ਪਰ ਅਸੀਂ ਕਦੀ ਆਪਣੀ ਕੌਮ ਦੀ ਹਿਸਟਰੀ ਪੜ ਕੇ ਪਹਿਣੋ ਇੱਕ ਬੇਨਤੀ ਕਰਾਂ ਤੁਸੀਂ ਮੇਰੀਆਂ ਸਾਰੀਆਂ ਭੈਣਾਂ ਬੈਠੀਆਂ ਮੇਰੀਆਂ ਮਾਵਾਂ ਬੈਠੀਆਂ ਇੱਕ ਵਾਰੀ ਆਪਣੀ ਕੌਮ ਦੀ ਹਿਸਟਰੀ ਪੜਿਓ ਦੁਨੀਆਂ ਦੇ ਵਿੱਚ ਹਰ ਮਜ਼ਬ ਦੇ ਵਿੱਚ ਨਾ ਹਰ ਮਜ਼ਬ ਦੇ ਵਿੱਚ ਔਰਤ ਵਿੱਚ ਕਿਤਨਾ ਕਿਤੇ ਕਮੀ ਕੱਢੀ ਗਈ ਹੈ ਪਰ ਇੱਕੋ ਗੁਰੂ ਨਾਨਕ ਸਾਹਿਬ ਦਾ ਘਰ ਹੈ ਜਿੱਥੇ ਔਰਤ ਨੂੰ ਇੰਨੀ ਰੱਜ ਕੇ ਤਾਰੀਫ ਕੀਤੀ ਗਈ ਹੈ ਬਿ ਸੋ ਕੋ ਮੰਦਾ ਕੀ ਇੱਜਤ ਜਮੇ ਰਾਜਾ ਹਰ ਮਜ਼ਬ ਨੇ ਕੋਈ ਨਾ ਕੋਈ ਮੈਂ ਤੁਹਾਡੇ ਸਾਨੂੰ ਦਲੀਲਾਂ ਦੇਣ ਲੱਗਾ ਸੌਖੀਆਂ ਹਿੰਦੂ ਵੀਰਾਂ ਦੀ ਮੈਂ ਰਿਸਪੈਕਟ ਕਰਦਾ ਬਹੁਤ ਚੰਗੇ ਨੇਕ ਇਨਸਾਨ ਨੇ ਪਰ ਕਿਸੇ ਤੁਸੀਂ ਹਿੰਦੂ ਵੀਰ ਨੂੰ ਪੁੱਛਿਓ ਕਿਸੇ ਮੰਦਰ ਦੇ ਪੁਜਾਰੀ ਨੂੰ ਪੁੱਛਿਓ ਕੀ ਔਰਤ ਜਨੇਊ ਪਾ ਸਕਦੀ ਹੈ ਤੁਸੀਂ ਪੜੀਆਂ ਲਿਖੀਆਂ ਮਰੀਆਂ ਪੈਣਾ ਬੈਠੀਆਂ ਜੀ ਤੁਹਾਡੀਆਂ ਕੋਈ ਹਿੰਦੂ ਪੈਣਾ ਫਰੈਂਡ ਹੋਣੀਆਂ ਨੇ ਪੁੱਛਿਓ ਉਹਨਾਂ ਨੂੰ ਵੀ ਉਹ ਜਨੇਊ ਪਾ ਸਕਦੀ ਹੈ ਉਹ ਕਹੇ ਜੋ ਤੂੰ ਨਹੀਂ ਪਾ ਸਕੀ ਪੁੱਛ ਜ਼ਰੂਰ ਜਾ ਕੇ ਵੀ ਜੇ ਮੇਰਾ ਪਤੀ ਪਾਦਾ ਮੈਂ ਕਿਉਂ ਨਹੀਂ ਪਾ ਸਕਦੀ ਜੇ ਜਨੇਊ ਪਾਉਣ ਦਾ ਧਰਮ 'ਚ ਬੰਦਾ ਪ੍ਰਵੇਸ਼ ਕਰਦਾ ਤਾਂ ਫਿਰ ਔਰਤ ਨੂੰ ਆਗਿਆ ਨਹੀਂ ਹੈਗੀ ਇਸਲਾਮ ਦੇ ਵਿੱਚ ਮਰਦ ਨਮਾਜ਼ ਨੂੰ ਪੜਨ ਜਾਂਦੇ ਆ ਔਰਤ ਜੇ ਪੜੂਗੀ ਵੀ ਤੇ ਪਰਦੇ 'ਚ ਪੜੂਗੀ ਕਿਤਨਾ ਕਿਤੇ ਉਹਨਾਂ ਦੇ ਅੰਦਰ ਇਹ ਕਣ ਵਸਿਆ ਹੋਇਆ 크੍ਰਿਸਚੀਅਨ ਵਿੱਚ ਇਸਾਈਆਂ ਚ ਗ੍ਰਸਤੀ ਬੰਦਾ ਪਵਨੀ ਬਣ ਸਕਦਾ। ਜੇ ਗ੍ਰਸਤੀ ਬੰਦਾ ਹੈ ਤਾਂ ਪਵਨੀ ਬਣ ਸਕਦਾ। ਇੱਥੇ ਗ੍ਰਸਤੀ ਗੁਰੂ ਹੈ। ਗੁਰੂ ਨਾਨਕ ਸਾਹਿਬ ਖੁਦ ਗੁਰੂ ਆ। ਗ੍ਰਸਤੀ ਆ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਪਾਸ਼ਾ, ਸਵਾਏ ਗੁਰੂ ਹਰਿਕ੍ਰਿਸ਼ਨ ਪਾਸ਼ਾ ਜੀ ਦੇ। 10 ਦੀਆਂ 9 ਦੀਆਂ 9 ਪਰਸ਼ੀਆਂ ਗ੍ਰਸਤੀ ਹੈ ਤੇ ਗ੍ਰਸਤੀ ਬੰਦਾ ਔਰਤ ਨਾ ਬਣਦਾ ਇਹਦਾ ਮਤਲਬ ਉਹਨਾਂ ਨੂੰ ਔਰਤ ਤੋਂ ਪ੍ਰੋਬਲਮ ਹੈ ਵੀ ਔਰਤ ਰੱਬ ਦੀ ਪ੍ਰਾਪਤੀ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ ਜਿਹੜੇ ਮذਬ ਔਰਤ ਨੂੰ ਰੱਬ ਦੀ ਪ੍ਰਾਪਤੀ 'ਚ ਰੁਕਾਵਟ ਮੰਨਦੇ ਹੋਣ ਤੇ ਔਰਤਾਂ ਫੇਰ ਵੀ ਉਹਨਾਂ ਦੇ ਗੁਣ ਗਾਉਂਦੀਆਂ ਹੋਣ ਇਹਨੂੰ ਕਹਿੰਦੇ ਨੇ ਭਾਵੇਂ ਤੁਸੀਂ ਪੜੇ ਲਿਖੇ ਜੇ ਤੁਹਾਨੂੰ ਅੰਦਰੋਂ ਸੁਆਇਆ ਹੋਇਆ ਕਰਿਓ